Cloud seeding ਨਾਲ ਨਕਲੀ ਮੀਂਹ ਪਵਾ ਕੇ ਪੰਜਾਬ ਨੂੰ ਡੋਬਣ ਦੀ ਕੋਸ਼ਿਸ਼ ਕੀਤੀ ਗਈ। ਇਹੋ ਜਿਹੀਆਂ ਬਹੁਤ ਵੀਡੀਓਜ਼ ਵਾਇਰਲ ਹੋ ਰਹੀਆਂ ਜੋ ਕਹਿ ਰਹੀਆਂ ਕਿ ਪੰਜਾਬ 'ਚ ਹੜ੍ਹ ਨਕਲੀ ਮੀਂਹ ਕਰਕੇ ਆਏ ਆ, ਤੇ ਇਹਨਾਂ ਵੀਡੀਓਜ਼ ਥੱਲੇ ਕਮੈਂਟ ਵੀ ਉਹੋ ਜਿਹੇ ਹੀ ਆ। ਸੋ ਤਾਂ ਕਰਕੇ ਤੁਹਾਨੂੰ ਦੱਸ ਦਈਏ ਕਿ ਕਲਾਊਡ ਸੀਡਿੰਗ ਜਾਂ ਆਰਟੀਫੀਸ਼ੀਅਲ ਰੇਨ, ਮਤਲਬ ਨਕਲੀ ਮੀਂਹ ਦਾ ਪੰਜਾਬ ਤੇ ਹੜ੍ਹਾਂ ਨਾਲ ਕੋਈ ਲਿੰਕ ਨਹੀਂ। ਪੰਜਾਬ 'ਚ ਜਿਹੜੇ ਮੀਂਹ ਪਏ ਆ, ਉਹ 100% ਨੈਚੁਰਲ ਸੀ। ਥੋੜੇ ਦਿਨ ਪਹਿਲਾਂ ਦਿੱਲੀ 'ਚ ਕਲਾਊਡ ਸੀਡਿੰਗ ਕਰਨ ਦੀ ਟਰਾਈ ਕੀਤੀ ਗਈ, ਜਿੱਥੋਂ ਇਹ ਸਾਰੀ ਕੰਟਰੋਵਰਸੀ ਸ਼ੁਰੂ ਹੋਈ। ਦਿੱਲੀ 'ਚ ਇਹ 3 ਕਰੋੜ ਦਾ ਪ੍ਰੋਜੈਕਟ ਸੀ। ਉਹਨਾਂ ਦਾ ਗੋਲ ਸੀ ਕਿ ਕਲਾਊਡ ਸੀਡਿੰਗ ਕਰਕੇ ਆਰਟੀਫੀਸ਼ੀਅਲ ਰੇਨ ਕਰਾਈ ਜਾਵੇ, ਮਤਲਬ ਨਕਲੀ ਮੀਂਹ ਪਵਾਇਆ ਜਾਵੇ, ਤਾਂ ਕਿ ਮੀਂਹ ਪੈਣ ਨਾਲ ਦਿੱਲੀ ਦਾ ਪੋਲੂਸ਼ਨ ਥੋੜਾ ਜਿਹਾ ਕੰਟਰੋਲ 'ਚ ਆਵੇ। ਪਰ ਇਹ ਪ੍ਰੋਜੈਕਟ ਬੁਰੀ ਤਰ੍ਹਾਂ ਫੇਲ ਹੋਇਆ, ਕਿਉਂਕਿ ਬੱਦਲਾਂ 'ਚ ਜਿੰਨਾ ਮੋਇਸਚਰ ਹੋਣਾ ਚਾਹੀਦਾ ਸੀ, ਓਨਾ ਮੋਇਸਚਰ ਹੀ ਨਹੀਂ ਸੀ। ਸੋ ਹੁਣ ਇਹ ਕਲਾਊਡ ਸੀਡਿੰਗ ਕੀ ਹੁੰਦੀ ਆ ਤੇ ਇਹ ਕੰਮ ਕਿਵੇਂ ਕਰਦੀ ਆ? ਇੱਕ ਮੋਡੀਫਾਈਡ ਏਅਰਕ੍ਰਾਫਟ ਨੂੰ 4000 ਤੋਂ 6000 ਫੀਟ ਦੀ ਉਚਾਈ ਤੇ ਲਿਜਾ ਕੇ ਉਹਦੇ ਚੋਂ ਸਿਲਵਰ ਆਇਓਡਾਈਡ ਸਾਲਟ ਤੇ ਡਰਾਈ ਆਈਸ ਵਰਗੇ ਪਾਰਟੀਕਲ ਰਿਲੀਜ਼ ਕੀਤੇ ਜਾਂਦੇ ਆ, ਤੇ ਇਹ ਪਾਰਟੀਕਲਸ ਬੱਦਲਾਂ ਨਾਲ ਮਿਕਸ ਹੋ ਕੇ ਇੱਕ ਕੰਡੈਂਸੇਸ਼ਨ ਨਿਊਕਲੀਆਈ ਦਾ ਕੰਮ ਕਰਦੇ ਆ, ਤੇ ਫਿਰ ਇਹ ਪਾਰਟੀਕਲਸ ਬੱਦਲਾਂ ਦੇ ਵਾਟਰ ਵੇਪਰਸ ਨਾਲ ਚਿਪਕ ਜਾਂਦੇ ਆ, ਮਤਲਬ ਉਹਨਾਂ ਨਾਲ ਸਟਿਕ ਹੋ ਜਾਂਦੇ ਆ, ਤੇ ਫਿਰ ਉੱਥੋਂ ਪਾਣੀ ਦੀਆਂ ਬੂੰਦਾਂ ਬਣਦੀਆਂ, ਜਿਹਨੂੰ ਆਪਾਂ ਕਣੀਆਂ ਕਹਿ ਦਿੰਦੇ ਆ, ਜੋ ਆਪਦੇ weight ਦੇ ਕਾਰਨ ਥੱਲੇ ਡਿੱਗਦੀਆਂ। ਹੁਣ ਦਿੱਲੀ 'ਚ ਇਹ ਪ੍ਰੋਜੈਕਟ ਲੀਡ ਕੀਤਾ ਸੀ IIT Kanpur ਨੇ। ਉਹੀ ਮੋਡੀਫਾਈਡ ਏਅਰਕ੍ਰਾਫਟ ਵਰਤਿਆ ਗਿਆ। ਦਿੱਲੀ NCR 'ਚ ਨਕਲੀ ਮੀਂਹ ਪਵਾਉਣਾ ਸੀ ਇਹਨਾਂ ਨੇ, ਪਰ ਮੋਇਸਚਰ ਘੱਟ ਹੋਣ ਕਰਕੇ ਤੇ ਬੱਦਲ ਕਮਜ਼ੋਰ ਹੋਣ ਕਰਕੇ ਇਹਨਾਂ ਦਾ ਇਹ ਮਿਸ਼ਨ ਫੇਲ ਹੋ ਗਿਆ। ਹਿਊਮਿਡਿਟੀ 60% ਤੋਂ ਉੱਤੇ ਹੋਊਗੀ ਤਾਂ ਹੀ ਕਲਾਊਡ ਸੀਡਿੰਗ ਕੰਮ ਕਰੂਗੀ। ਨਾਲੇ ਕਲਾਊਡ ਸੀਡਿੰਗ ਦਾ ਸਕਸੈਸ ਰੇਟ ਸਿਰਫ 30 ਤੋਂ 60% ਹੀ ਆ, ਤੇ ਇਹਦਾ ਸਫਲ ਹੋਣਾ ਕੰਡੀਸ਼ਨਸ ਤੇ ਬਹੁਤ ਮੈਟਰ ਕਰਦਾ। ਜੇ ਸਿਰਫ ਦਿੱਲੀ NCR 'ਚ ਇਹਨਾਂ ਨੂੰ 3 ਕਰੋੜ ਦਾ ਖਰਚਾ ਆਇਆ, ਜਿਹਦਾ ਸਕਸੈਸ ਰੇਟ ਵੀ ਬਹੁਤ ਘੱਟ ਸੀ, ਤਾਂ ਤੁਸੀਂ ਆਪ ਸੋਚ ਕੇ ਵੇਖੋ ਕਿ ਪੰਜਾਬ 'ਚ ਕਲਾਊਡ ਸੀਡਿੰਗ ਨਾਲ ਇਹ ਇੰਨਾ ਮੀਂਹ ਕਿਵੇਂ ਪਵਾ ਸਕਦੇ ਸੀ।